ਸੁਲਤਾਨਪੁਰ ਲੋਧੀ ਦੀ ਨਵੀਂ ਦਾਣਾ ਮੰਡੀ 'ਚ ਦੋ ਧਿਰਾਂ ਵਿਚਾਲੇ ਹਿੰਸਕ ਝੜਪ ਹੋ ਗਈ ਇਸ ਦੌਰਾਨ ਇੱਕ ਧਿਰ ਵੱਲੋਂ ਗੋਲੀ ਚਲਾਏ ਜਾਣ ਕਾਰਨ ਇੱਕ ਨੌਜਵਾਨ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਲਿਆਂਦਾ ਗਿਆ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਜਾਂਚ ਵਿੱਚ ਜੁੱਟ ਗਈ ਮੇਰਾ ਨਾਮ ਬੋਬੀ ਹੈ ਮੈਂ ਸੁਲਤਾਨਪੁਰ ਟੈਨ ਵਾਲੀ ਕਟਨਾ ਇੱਦਾਂ ਹੀ ਹੈ ਜੀ ਤੇ ਉੱਥੇ ਬੈਠੇ ਸੀ ਆੜਤ ਤੇ ਜੀ ਠੀਕ ਆ ਮੇਰੇ ਨਾਲ ਦੇ ਮੁੰਡੇ ਨੂੰ ਕਿਸੇ ਦਾ ਫੋਨ ਆਉਂਦਾ ਹੈ ਵੀ ਆ ਜਾ ਆਪਾਂ ਕੋਈ ਗੱਲਬਾਤ ਕਰਨੀ ਹੈ ਠੀਕ ਆ ਉਹ ਆਏ ਜੀ ਤਿੰਨ ਚਾਰ ਗੱਡੀਆਂ 'ਚ ਭਰ ਕੇ ਜੀ ਠੀਕ ਆ ਉਹ ਕਟੋ ਘਟਨੀ 9 ਤੋਂ 10 ਪਲੱਸ ਮੁੰਡੇ ਸੀਗੇ ਜੀ ਠੀਕ ਆ ਅਸੀਂ ਗੱਲਬਾਤ ਕਰਦੇ ਕਰਦੇ ਇੱਦਾਂ ਹੀ ਉਹ ਉਹਨਾਂ ਨੇ ਗਾਲ-ਗੂਲ ਕੱਢੀ ਆ ਸਾਡਾ ਮੁੰਡਾ ਬੋਲਿਆ ਇੱਕ ਨੇ ਸਿੱਧੀ ਚਲਾਤੀ ਸਾਡੇ ਵੱਲ ਨੂੰ ਗੋਲੀ ਕਰਕੇ ਜੀ ਮੇਰੀ ਪਿੱਟ ਤੇ ਗੋਲੀ ਵੱਜੀ ਆਈ ਬਸ ਇਹੋ ਹੀ ਕਾਰਨ ਹੈ ਕਿੰਨੇ ਫੇਰ ਹੋਏ ਦੋ ਫੇਰ ਹੋਏ ਜੀ ਇੱਕ ਵਜਾ ਮੇਰੀ ਇੱਕ ਬੰਦੇ ਜਿੰਨੇ ਕੋਈ ਵੀ ਲਈ ਹੋਵੇ ਪਤਾ ਬੰਦਿਆਂ ਦਾ ਨਹੀਂ ਪਤਾ ਇੱਕ ਵਿੱਚੋਂ ਜਿਹੜਾ ਮੁੰਡਾ ਮੇਨ ਸੀਗਾ ਨਾਲ ਉਹਨਾਂ ਦੇ ਉਹਦਾ ਨਾਮ ਹੈਗਾ ਗਜਜੀਤ ਸਿੰਘ ਚੀਤਾ ਕੁਛ ਇਦਾਂ ਹੀ ਸ਼ੇਖ ਮੰਗਾ ਪਿੰਡ ਆਈ ਉਹਦਾ ਨਾਮ ਗੋਲੀ ਉਹਦੇ ਨਾਲ ਦੇ ਮੁੰਡੇ ਨੇ ਚਲਾਈ ਜੀ ਹਾਂਜੀ ਨਹੀਂ ਕੋਈ ਪ੍ਰਾਣੀ ਨਹੀਂ ਸੀ ਨਾ ਤਾਂ ਮੈਨੂੰ ਜਾਂਦੀ ਹੈ ਜੀ ਉਹ ਇਹ ਫੋਨ ਤੇ ਕੀ ਹੋਈ ਸੀ ਗੱਲਬਾਤ ਫੋਨ ਤੇ ਕਿਸੇ ਮੇਰੇ ਵੀਰ ਨੂੰ ਫੋਨ ਆਇਆ ਸੀ ਕੋਈ ਪਹਿਲਾਂ ਕੋਈ ਗੱਲ ਹੋਊਗੀ ਜਵਾਕਾਂ ਦੀ ਉਹ ਤਾਂ ਨਿਬੜ ਗਈ ਰਾਈ ਨਾ ਹੋ ਗਿਆ ਜੀ ਉਹਨਾਂ ਦਾ ਤੇ ਉਹਨੂੰ ਕਿਤੇ ਕਹਿੰਦੇ ਕਿ ਨਿਆਣਿਆਂ ਦੀ ਗੱਲ ਹੋਈ ਐ ਜੋ ਤਾਲਾ ਪਗਲ ਗੱਲ ਕਰਨੀ ਬੈਠੇ ਕੋਈ ਅਸੀਂ ਚਾਰ ਜਣੇ ਸਿਰਫ ਗਏ ਜੀ ਉਹ ਘਟੋ ਕਰਨੀ ਮੇਰੇ ਹਿਸਾਬ ਨਾਲ 12 ਤੋਂ ਪਲੱਸ ਬੰਦੇ ਸੀਗੇ ਜੀ ਅਸੀਂ ਗੱਲ ਕਰਨੀ ਗਿਆ ਸੀ ਨਾ ਕੋਈ ਸਾਡੇ ਕੋਲ ਤਿਆਰ ਖਾਲੀ ਹੱਥ ਇਹ ਆ ਬਾਹਰਲੀ ਮੰਡੀ ਗੱਡੀਆਂ ਤਿੰਨ ਸੀ ਉਹਨਾਂ ਕੋ ਇੱਕ ਤਾਰ ਸੀ ਇੱਕ ਕੋਲੋ ਸੀ ਤੇ ਇੱਕ i20 ਸੀ ਮਨੋਂ ਤੁਹਾਡੀ ਕੋਈ ਪੁਰਾਣੀ ਦੁਸ਼ਮਣੀ ਨਹੀਂ ਜੀ ਨਹੀਂ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਮੈਂ ਤਾਂ ਉੱਧੇ ਹੀ ਲੱਗ ਗਿਆ ਉਹਨਾਂ ਦੇ ਛਡੌਣ ਗਿਆ ਜੀ ਇਹਨਾਂ ਨਾਲ ਗੱਲਬਾਤ ਕਰਦੇ ਸੀਗੀ ਉਹਨੂੰ ਵਦਨ ਕੀ ਦੇਖਾਈ ਉਹਨੇ ਕੋਲੀ ਚਲਾਤੀ ਹਾਂਜੀ ਕੀ ਨਾਮ ਹੈ ਤੁਹਾਡਾ ਤੇ ਕੀ ਹੈ ਕੱਟਿਆ ਮੈਂ ਡਾਕਟਰ ਹਰਪ੍ਰੀਤ ਸਿੰਘ ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਮੇਰੀ ਪੋਸਟਿੰਗ ਹੈ ਥੋੜਾ ਟਾਈਮ ਪਹਿਲੇ ਆਪਣੇ ਕੋਲ ਇੱਕ ਕੇਸ ਆਇਆ ਸੀਗਾ ਅਲਾਈਟ ਹਿਸਿਓ ਫਾਰ ਆ ਫਾਇਰਮ ਇੰਜਰੀ ਦੇ ਨਾਲ ਆਇਆ ਆਪਣੇ ਕੋਲ ਪੀਸ਼ੈਂਟ ਇੱਕ ਉਹਦਾ ਨਾਮ ਹੈ ਬੋਬੀ son of ਜਸਵਿੰਦਰ ਪਾਲ ਲੋਕਲ ਸੁਲਤਾਨਪੁਰ ਦਾ ਰਹਿਣ ਵਾਲਾ ਉਹਦੀ ਜੋ ਆਪਾਂ ਐਮਐਲਆਰ ਕੱਟ ਕੇ ਉਹਨੂੰ ਆਪਣਾ ਅੱਗੇ ਦੇ ਇਲਾਜ ਵਾਸਤੇ ਆਪਾਂ ਨੂੰ ਰੈਫਰ ਕਰ ਦਿੱਤਾ ਸਿਵਲ ਹਸਪੀਟਲ ਕਪੂਰਥਲਾ ਜੋ ਇਨਫੋਰਮੇਸ਼ਨ ਸੀ ਪੁਲਿਸ ਨੂੰ ਵੀ ਦੇ ਦਿੱਤੀ ਹੈ ਉਹ ਆ ਕੇ ਆਪਣੇ ਬਿਆਨ ਲੈ ਗਈ ਹੈ। ਸਿਲਸਿਲ ਸultanpur ਪਹੁੰਚੇ ਹੋ। ਹਾਂਜੀ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਗਾਲਾ ਮੰਡੀ ਆਪਣੇ ਸultanpur ਲੋਦੀ ਵਿਖੇ ਕੋਈ ਝਗੜਾ ਹੋਇਆ ਸੀਗਾ। ਉਹਦੇ ਸਬੰਧ ਵਿੱਚ ਅਸੀਂ ਸਿਵਲ ਹਸਪਤਾਲ ਆਏ ਸੀਗੇ। ਇਥੇ ਇੱਕ ਜਿਹੜਾ ਜਿਹਦੇ ਬੈਕ ਸਾਈਡ ਤੇ ਥੋੜਾ ਜਿਹਾ ਜ਼ਖਮ ਆਗਾ ਜੀ। ਉਹਦੇ ਬਾਰੇ ਡਾਕਟਰ ਸਾਹਿਬ ਬਾਅਦ ਦੱਸਦੇ ਕਿ ਬੋਬੀ ਨਾਂ ਦਾ ਜਿਹੜਾ ਜਖਮੀ ਸਨ ਆਫ ਜਸਵਿੰਦਰ ਸਿੰਘ ਦਾ ਗਰਾਰੀ ਚੌਂਕ ਸultanpur ਦਾ ਹੈਗਾ। ਇਹਦਾ ਅਸੀਂ ਸਟੇਟਮੈਂਟ ਇਹਦੀ ਲਿਖੀ ਹੈ ਜੀ। ਤੇ ਇਹਨੂੰ ਡਾਕਟਰ ਸਾਹਿਬ ਨੇ ਆਪਣੇ ਟਰੀਟਮੈਂਟ ਵਾਸਤੇ ਨੈਕਸਟ ਆਪਣੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਤੇ ਜਿਹੜਾ ਬਿਆਨ ਹੁਣ ਸੰਸਾਰ ਜੋ ਵੀ ਕਾਰਵਾਈ ਕਰਨ ਕਰਕੇ ਦੋਸ਼ੀ ਜਲਦੀ ਦੇ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਹੈ ਕਿੰਨੀਆਂ ਗੋਲੀਆਂ ਕਿੰਨੀਆਂ ਚੱਲਣ ਦੀ ਗੱਲ ਹੋਈ ਇਹ ਬਿਆਨ ਮੁਤਾਬਕ ਤਾਂ ਜੀ ਕਹਿੰਦਾ ਵੀ ਫਾਇਰਿੰਗ ਹੋਈ ਸੀ ਮੇਰੇ ਇੱਕ ਇੱਕ ਗੋਲੀ ਮੇਰੇ ਬੈਕ ਸਾਈਡ ਤੇ ਲੱਗੀ ਹੈ ਭੱਜਣ ਲੱਗੇ ਦੇ ਹਾਂਜੀ ਹੋ ਕੀ ਕਰ ਰਹੀ ਕੀਤੀ ਜਾਰੀ ਘਰਵਾਲੇ ਦੇ ਬਿਆਨ ਅਨੁਸਾਰ ਜਿਹੜੀ ਵੀ ਜੁਰਮਾਨਾ ਉਸ ਮਗਲਮਾਂ ਦਾ ਅੱਜ ਕਰੇ 3 ਸ਼ਾਮ ਨੂੰ ਵਿੱਚ ਆਇਆ ਹੈ ਕਿਹੜਾ ਹੋਇਆ ਕਿ ਇਸ ਕਾਰਨ ਦੇ ਕਿ ਕੋਈ ਕੋ ਪ੍ਰਾਰੀ ਰੰਜਸ਼ ਬਾਈ ਸੀਗੀ ਹੈ ਜਿਹਨਾਂ ਦੀ ਕੋਈ ਉਹਦੇ ਵਜ੍ਹਾ ਕਰਕੇ ਹੋਇਆ ਜੀ ਪ੍ਰਾਪਰਟੀ ਬੇਚਨੇ ਔਰ ਖੀਨਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز